ਇੱਕ ਪਤਿਤ ਸਿੱਖ ਜਿਹੜਾ ਵਾ, ਉਹ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕੀਰਤਨ ਵਾਲੀ ਜਗ੍ਹਾ ਤੇ ਬੈਠ ਕੇ ਕੀਰਤਨ ਕਰ ਸਕਦਾ?
ਸ੍ਰੀਨਗਰ ਵਾਲੇ ਦੇ ਮਨ ਨੂੰ ਚੰਗਾ ਲੱਗਾ ਵੀ ਯਾਰ ਪੱਗ ਬੰਨ੍ਹ ਕੇ ਆਇਆ ਤੇ ਹੋ ਸਕਦਾ ਅੱਜ ਕੀਰਤਨ ਕਰੇ ਤੇ ਬੰਦਾ ਮੋੜ ਮੁੜ ਜੇ। ਗੱਲ ਤੇ ਉਹ ਕਰਦੇ ਆ ਵੀ ਸਾਨੂੰ ਆਪ ਦੇ ਨਾਲ ਲਾਉਣਾ ਪੈਣਾ, ਜੇ ਏਡੀ ਨਫ਼ਰਤ ਸਾਡੇ ਅੰਦਰ ਭਰੀ ਗਈ ਨਾ, ਸਾਡੇ ਤੋਂ ਤੇ ਅੱਗੇ ਬੜਾ ਕੁਝ ਟੁੱਟ ਗਿਆ ਵਾ। ਕਿੰਨੇ ਢਾਡੀ ਆ, ਕਿੰਨੇ ਕਥਾਵਾਚਕ, ਕਿੰਨੇ ਪ੍ਰਚਾਰਕ, ਕਿੰਨੇ ਗੁਰੂ ਘਰ ਦੇ ਗ੍ਰੰਥੀ ਆ, ਜਿਹੜੇ ਇਸ ਲੀਹ ਨੂੰ ਛੱਡ ਚੁੱਕੇ ਆ। ਛੱਡੇ ਇਸੇ ਕਰਕੇ ਜਦੋਂ ਝਿੜਕ।
ਜੇ ਅਸੀਂ ਉਹ ਪਤਿਤ ਸਿੱਖ ਨੂੰ ਆਪਾਂ ਸਮਾਂ ਦੇ ਦਿੰਦੇ ਨਾ ਜੀ ਸਟੇਜ ਤੇ, ਕੱਲ੍ਹ ਨੂੰ ਵਿਆਹਾਂ ਸ਼ਾਦੀਆਂ ਤੇ ਨਚਾਰ ਵੀ ਜਾਂਦੇ ਨੇ, ਆਹ ਜਿਹੜੇ ਆ ਮਲਵਈ ਗਿੱਧੇ ਵਾਲੇ, ਭੰਗੜੇ ਵਾਲੇ, ਕਹਿੰਦਾ ਕੱਲ੍ਹ ਨੂੰ ਫਿਰ ਉਹ ਵੀ ਜਾ ਕੇ ਤੇ ਮਹਾਰਾਜ ਦੀ ਹਜ਼ੂਰੀ ਵਿੱਚ ਜਾ ਕੇ ਉਹ ਗਾਉਣ ਲੱਗ ਪੈਣਗੇ ਕੀਰਤਨ, ਉਹ ਵੀ ਕਰ ਲੈਣ, ਫਿਰ ਉਹਨਾਂ ਤੋਂ ਕਰਾ ਲਿਆ ਕਰੋ, ਫਿਰ ਰਾਗੀਆਂ ਢਾਡੀਆਂ ਦੀ ਕੀ ਲੋੜ ਹੈ?
ਐਡਾ ਵਿਰੋਧ ਨਹੀਂ ਕਰਨਾ ਚਾਹੀਦਾ। ਕੀਰਤਨ ਕਰ ਦਿੱਤਾ ਤੇ ਵਿਰੋਧ ਕਰ ਲਓ। ਜੇ ਕਿਸੇ ਨੇ ਕੋਈ ਕਵੀਸ਼ਰੀ ਕਲਾ ਦੇ ਵਿੱਚ ਕਿਸੇ ਨੇ ਫਰਜ਼ ਕੀਤਾ ਪਤਿਤ ਆ ਤੇ ਉਹਨੇ ਕਵੀਸ਼ਰੀ ਦੀ ਵਾਰ ਗਾ ਤੀ ਤੇ ਉਹਦਾ ਦਬਾ ਦਬ ਜਲੂਸ ਕੱਢ ਦਿਓ, ਫਿਰ ਅਗਲਾ ਦੂਜੇ ਬੰਨੇ ਜਾ ਕੇ ਪ੍ਰਚਾਰਕ ਬਣ ਜੂ, ਚੰਗੇ ਰਹੋਗੇ। ਕੈਨੇਡਾ ਦੀ ਵੀਡੀਓ ਚੱਲਣ ਡਈ ਹੈ। ਉਹ ਸਿੰਘ ਵਿਚਾਰਾ ਕਹਿਣ ਡਿਆ ਵੀ ਆਹ ਜਿਹੜਾ ਮੈਂ ਅੱਜ ਕੀਰਤਨ ਕਰਨ ਡਿਆ, ਮੈਂ ਇਹ ਕੀਰਤਨ ਕਰਕੇ ਮੈਨੂੰ ਆਪਣੇ ਘਰ ਵਿੱਚ ਘਲਾਇਆ ਜਾਵੇ। ਇੱਕ ਤੇ ਮੈਂ ਬੱਚਿਆਂ ਤੋਂ ਦੂਰ ਹਾਂ, ਇੱਕ ਤੁਹਾਡੀਆਂ ਝਿੜਕਾਂ ਸਾਡੇ ਤੋਂ ਨਹੀਂ ਸਹੀਆਂ ਜਾਂਦੀਆਂ। ਵੀਡੀਓ ਚੱਲਣ ਨਹੀਂ, ਉਸ ਮਸਲੇ ਦਾ ਉਹ ਵੀਡੀਓ ਤੇ ਜੇ ਇੰਨੀ ਕੁ ਚੱਲਦੀ ਹੈ ਨਾ, ਵਿਚਾਰੇ ਨੇ ਇੰਨੀ ਕੁ ਕੀਤੀ ਹੈ ਨਾ।
ਉਹ ਮਸਲਾ ਕੀ ਤੁਹਾਨੂੰ ਪਤਾ ਸ਼ਾਇਦ?
ਤੇ ਜਦੋਂ ਅੱਜ ਉਹ ਘਰ ਆ ਜਾਊਗਾ, ਅੱਜ ਵਿਦੇਸ਼ ਦੀ ਧਰਤੀ ਤੇ ਬੈਠਾ, ਕੀ ਪਤਾ ਕੀ ਘਰ ਦੀ ਮਜਬੂਰੀ ਆ, ਹੈ ਨਾ, ਪਰਿਵਾਰ ਦੀ ਕੀ ਪਤਾ ਕੀ ਮਜਬੂਰੀ ਆ। ਜੇ ਅੱਜ ਉੱਥੋਂ ਕੈਨੇਡਾ ਛੱਡ ਕੇ ਪੰਜਾਬ ਆਉਂਦਾ ਤੇ ਕੀ ਪਤਾ ਉਹਨੇ ਫਿਰ ਕਿਹੜੇ ਬੰਨੇ ਜਾਣਾ। ਅਗਲਾ ਆਖੂ ਮੇਰੀ ਆਵਾਜ਼ ਚੰਗੀ ਆ, ਮੈਂ ਕਲਾਕਾਰ ਬਣ ਜਾਂ, ਜਾਂ ਕੋਈ ਨਾ ਕਿਸੇ ਬੰਨੇ ਤੇ ਤੁਰੂਗਾ, ਇਹਨੇ ਘਰ।
ਤੇ ਜਥੇਦਾਰ ਸਾਹਿਬ ਦਾ ਵੀ ਬਿਆਨ ਆ ਗਿਆ, ਉਹ ਕਹਿੰਦਾ ਨਹੀਂ, ਇੱਕ ਪਤਿਤ ਜਿਹੜਾ ਉਹ ਕੀਰਤਨ ਨਹੀਂ ਕਰ ਸਕਦਾ। ਹੁਣ ਕੀ ਕਰੋਗੇ? ਤੁਹਾਡਾ ਕੌਮ ਦਾ ਆਗੂ ਕਹਿ ਰਿਹਾ।
ਜਥੇਦਾਰ ਵੇਖਦੇ ਥੱਲੇ ਲੋਕ ਕਿਸ ਤਰ੍ਹਾਂ ਦੇ ਆ, ਕਿੱਧਰਲੇ ਬੰਨੇ ਪਾਸਾ ਜ਼ਿਆਦਾ ਢੁਕਦਾ। ਜੇ ਤਾਂ ਵਿਰੋਧ ਵਾਲੇ ਬੰਨੇ ਆ, ਜਥੇਦਾਰ ਨੇ ਉਹ ਹੁਕਮਨਾਮਾ ਜਾਰੀ ਕਰ ਦੇਣਾ, ਉਹ ਆਵਾਜ਼ ਦੇ ਦੇਣੀ ਹੈ। ਜੇ ਦਿਖਿਆ ਵਾ ਵੀ ਵਿਰੋਧ ਘੱਟ ਹੋਇਆ ਵਾ ਦੂਜੇ ਬੰਨੇ, ਉਹਨਾਂ ਉਧਰਲੇ, ਇਹਨਾਂ ਵੇਖ ਕੇ ਚੱਲਣਾ ਵਾ, ਆਪ ਦੇ ਦਿਮਾਗੋਂ ਥੋੜ੍ਹਾ ਚੱਲਦੇ ਹੋ। ਇੱਕ ਨਾਮੀ ਆ, ਹੋ ਸਕਦਾ ਵਾ ਵੀ ਸ੍ਰੀ ਸਾਹਿਬ ਭਾਈ ਗਿਆਨੀ ਹਰਜਿੰਦਰ ਸਿੰਘ ਜੀ ਹੋਣਾਂ ਨੇ ਆਪ ਉਹਨਾਂ ਨੂੰ ਆਵਾਜ਼ ਮਾਰ ਲਈ ਹੋਵੇ ਵੀ ਆਓ ਦਾ ਕੋਈ ਇੱਕ ਸ਼ਬਦ ਪੜ੍ਹੋ ਵੀ ਤੁਸੀਂ, ਹੋ ਸਕਦਾ ਉਹਨਾਂ ਨੇ ਉਹਨਾਂ ਦਾ ਸਤਿਕਾਰ ਕੀਤਾ ਹੋਵੇ ਵੀ ਇੱਕ ਨਾਮੀ ਆ, ਉਹ ਬੰਦਾ ਆਇਆ, ਜੇ ਉਹਨੂੰ ਕਹਿ ਕੇ ਇੱਕ ਸ਼ਬਦ ਪੜ੍ਹਾ ਦਿੱਤਾ, ਇਹਦੇ ਪਿੱਛੇ ਗੱਲ ਹੋਰ ਵੀ ਆ ਸਕਦੀ ਹੈ। ਪਤਾ ਨਹੀਂ ਗੁਰੂ ਸਾਹਿਬ ਨੇ ਕਿਹੜੇ ਵੇਲੇ ਕਿਹੜੇ ਬੰਦੇ ਤੇ ਕਦੋਂ ਕਿਰਪਾ ਕਰ ਦੇਣੀ। ਹਾਂ। ਹੋ ਸਕਦਾ ਉਹ ਉੱਥੇ 5 ਮਿੰਟ ਦਾ ਇੱਕ ਸ਼ਬਦ ਪੜ੍ਹਿਆ ਹੋਵੇ, 7 ਮਿੰਟ ਦਾ। ਹੋ ਸਕਦਾ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਉਹਦੇ ਅੰਦਰ ਇਹੋ ਗੱਲ ਚ ਆ ਜਾਏ ਵੀ ਮੈਨੂੰ ਇੰਨਾ ਮਾਣ ਸਤਿਕਾਰ ਮਿਲਿਆ ਤੇ ਕਿਉਂ ਨਾ ਹੋਵੇ ਮੈਂ ਕੀਰਤਨੀਆ ਬਣ। ਸਾਡੇ ਤੇ ਕੀਰਤਨ ਤੇ ਅੱਗੇ ਨਹੀਂ ਕੋਈ ਕਰਨ ਡਿਆ, ਅੱਗੇ ਤੇ ਇਸ ਬੰਨੇ ਕੋਈ ਆਉਣ ਨਹੀਂ ਡਿਆ। ਤੇ ਜੇ ਅੱਜ ਅਸੀਂ ਉਹਨਾਂ ਦਾ ਵਿਰੋਧ ਕਰ ਦਾਂਗੇ, ਭਲਕੇ ਸਾਡੇ ਕੋਲ ਕਿਹੜਾ ਆ ਜਾਊਗਾ?
ਗੱਲ ਮਰਿਆਦਾ ਤੇ ਆ ਰਹੀ ਹੈ ਨਾ ਜੀ, ਮਰਿਆਦਾ ਕਹਿੰਦੇ ਮਰਿਆਦਾ ਰੱਖਣੀ ਹਰ ਇੱਕ ਗੁਰਸਿੱਖ ਨੂੰ, ਸਿਧਾਂਤ ਫੋਲੋ ਕਰਨਾ ਪੈਣਾ ਜੀ।
ਮੰਨਦੇ ਹਾਂ ਗੱਲ ਨੂੰ ਵੀ ਮਰਯਾਦਾ, ਰਹਿਤ ਮਰਯਾਦਾ ਜ਼ਰੂਰੀ ਆ, ਪਰ ਜੇ ਬਾਈ ਚਾਂਸ ਸ਼ਬਦ ਇੱਕ ਪੜ੍ਹ ਵੀ ਲਿਆ ਤੇ ਇੰਨਾ ਵਿਰੋਧ ਦੀ ਕਾਰਨ ਕਿਉਂ ਲੋੜ ਪੈ ਗਈ? ਭਲਕੇ ਕਿਹੜਾ ਬੰਦਾ ਸਟੇਜ ਤੇ ਆਊ ਸਾਡੀ ਤੇ? ਸ੍ਰੀਨਗਰ ਵਿੱਚ ਨਿਗਾਹ 'ਚ ਹੁੰਦਾ ਵੀ ਇਹ ਬੰਦਾ ਕੀਰਤਨ ਕਰ ਲੈਂਦਾ, ਹੋ ਸਕਦਾ ਉਹਨੂੰ ਆਵਾਜ਼ ਨਾ ਵੱਜਦੀ। ਹਾਂ। ਸੱਚਾਈ ਹੈ।
ਸਿਰਫ ਉਹਨੂੰ ਇੱਕ ਸੈਲੀਬ੍ਰਿਟੀ ਹੋਣ ਕਰਕੇ।
ਸੈਲੀਬ੍ਰਿਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜੇ ਮਨਾ ਕੇ ਹਟੇ ਆ ਤੇ ਬਹੁਤ ਸਾਰੀਆਂ ਵੀਡੀਓ ਉੱਥੋਂ ਸਾਹਮਣੇ ਆਉਂਦੀਆਂ ਨੇ, ਉਹਨਾਂ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾਦ ਵਿਵਾਦ ਵੀ ਛਿੜੇ ਨਜ਼ਰ ਆਏ। ਤੇ ਅੱਜ ਦਾ ਵਿਸ਼ਾ ਇੱਕ ਆਪਾਂ ਗੱਲ ਕਰਨ ਲੱਗੇ ਹਾਂ ਕਿ ਇੱਕ ਭਾਈ ਮਨਿੰਦਰ ਸਿੰਘ ਸ਼੍ਰੀਨਗਰ ਵਾਲੇ, ਉਹਨਾਂ ਦੀ ਸਟੇਜ ਦੇ ਉੱਤੇ ਪੰਜਾਬੀ ਸਿੰਗਰ ਜਸਬੀਰ ਸਿੰਘ ਜੱਸੀ ਕੀਰਤਨ ਕਰਦੇ ਹੋਏ ਨਜ਼ਰ ਆਏ। ਇੱਥੇ ਵੀ ਨਾ ਬਹੁਤ ਸਾਰੇ ਲੋਕਾਂ ਦਾ ਵਿਵਾਦ ਆਇਆ ਕਿ ਕੀ ਇੱਕ ਪਤਿਤ ਸਿੱਖ ਜਿਹੜਾ ਵਾ, ਉਹ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕੀਰਤਨ ਵਾਲੀ ਜਗ੍ਹਾ ਤੇ ਬੈਠ ਕੇ ਕੀਰਤਨ ਕਰ ਸਕਦਾ? ਆਓ ਕਰਦੇ ਹਾਂ ਗੱਲਬਾਤ, ਪਾਉਨੇ ਫਤਿਹ ਸਾਂਝ ਤੇ ਹੋਰ ਵੀ ਕੁਝ ਵਿਵਾਦਾਂ ਤੇ ਗੱਲਬਾਤ ਕਰਦੇ ਹਾਂ। ਆਪਣੇ ਨਾਲ ਨੇ ਸਿੱਖ ਪ੍ਰਚਾਰਕ ਢਾਡੀ ਵੀਰ ਅਵਤਾਰ ਸਿੰਘ ਜੀ ਧਾਰੀਵਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਿਵਾਦ ਤਾਂ ਬੜੇ ਨੇ ਜੀ। ਇੱਕ ਆਪਾਂ ਸ਼ੁਰੂਆਤ ਇੱਥੋਂ ਹੀ ਕਰੀਏ ਕਿ ਇੱਕ ਨਾ ਜਸਬੀਰ ਜੱਸੀ ਸਿੰਗਰ ਹੈ, ਪੰਜਾਬੀ ਸਿੰਗਰ ਹੈ। ਜੀ। ਤੇ ਉਹ ਪੰਜਾਬੀ ਸਿੰਗਰ ਭਾਈ ਸ਼੍ਰੀਨਗਰ ਵਾਲੇ ਭਾਈ ਮਨਿੰਦਰ ਸਿੰਘ ਜੀ ਦੀ ਸਟੇਜ ਦੇ ਉੱਪਰ ਬੈਠ ਕੇ, ਉਹਨਾਂ ਦੇ ਬਰਾਬਰ ਬੈਠ ਕੇ ਕੀਰਤਨ ਕਰਦੇ ਹੋਏ ਨਜ਼ਰ ਆਏ। ਕੁਝ ਲੋਕਾਂ ਨੇ ਵਿਰੋਧ ਵੀ ਕੀਤਾ ਤੇ ਕੁਝ ਲੋਕਾਂ ਨੇ ਕਿਹਾ ਵੀ ਗੁਰਬਾਣੀ ਸਭ ਦਾ ਹੱਕ ਹੈ, ਕੋਈ ਵੀ ਪੜ੍ਹ ਸਕਦਾ। ਕੀ ਲੱਗਦਾ ਤੁਹਾਨੂੰ, ਤੁਸੀਂ ਇੱਕ ਪ੍ਰਚਾਰਕ ਹੋਣ ਦੇ ਨਾਤੇ ਕਿਵੇਂ ਸੋਚਦੇ ਹੋ?
ਗੁਰਬਾਣੀ ਤਾਂ ਆਪਾਂ ਨੂੰ ਸਾਂਝੀ ਦਿੰਦੀ ਹੈ ਉਪਦੇਸ਼। ਜੀ। ਗੁਰਬਾਣੀ ਦੇ ਵਿੱਚ ਇਹ ਨਹੀਂ ਕਿਹਾ ਗਿਆ ਵੀ ਇਹਨੂੰ ਵੀ ਜ਼ਰੂਰੀ ਆ ਜਿਹੜਾ ਗੁਰਸਿੱਖ ਹੀ ਪੜ੍ਹ ਸਕਦਾ। ਜਦੋਂ ਆਪਾਂ ਚੌਂ ਉਪਦੇਸ਼ਾਂ ਦਾ ਸਾਂਝਾ ਕਹਿੰਦੇ ਹਾਂ ਵੀ ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਸਾਰਿਆਂ ਨੂੰ ਇੱਕ ਕਰਦਾ, ਤੇ ਫਿਰ ਉੱਥੇ ਜੇ ਉਹਨਾਂ ਨੇ ਕੀਰਤਨ ਕਰ ਦਿੱਤਾ ਤੇ ਇਹਦੇ 'ਚ ਵਿਰੋਧ ਵਾਲੀ ਤੇ ਕੋਈ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਇਕੱਲਾ ਸਾਡਾ ਥੋੜ੍ਹਾ ਵਾ। ਜੀ। ਗੁਰੂ ਗ੍ਰੰਥ ਸਾਹਿਬ ਹਰ ਇੱਕ ਮਨੁੱਖ ਦਾ, ਹਰ ਇੱਕ ਜੀਵ ਦਾ ਵਾ, ਭਾਵੇਂ ਉਹ ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਜੈਨੀ ਆ, ਬੋਧੀ ਆ, ਹਰ ਬੰਦੇ ਨੂੰ ਹੱਕ ਆ ਬਾਣੀ ਪੜ੍ਹਨ ਦਾ।
ਪਰ ਨਾ ਇੱਥੇ ਕੁਝ ਸਿੱਖ ਜਿਹੜੇ ਆਪਣੇ ਵਿਦਵਾਨ ਸੱਜਣ ਨੇ, ਉਹਨਾਂ ਦਾ ਇਹ ਰਿਐਕਸ਼ਨ ਆ ਰਿਹਾ ਵਾ ਵੀ ਇੱਦਾਂ ਤੇ ਫਿਰ ਕੋਈ ਵੀ ਪਤਿਤ ਆ ਕੇ ਬੈਠ ਸਕਦਾ, ਜਿਹੜੀ ਗੁਰੂ ਮਹਾਰਾਜ ਦੀ ਮਰਿਆਦਾ ਉਹ ਕਿੱਥੇ ਗਈ? ਜਿਹੜਾ ਇੱਕ ਕਹਿੰਦੇ ਹੁਕਮਨਾਮਾ ਜਾਰੀ ਆ ਵੀ ਇੱਕ ਅੰਮ੍ਰਿਤਧਾਰੀ ਗੁਰਸਿੱਖ ਜਿਹੜਾ ਉਹੀ ਕੀਰਤਨ ਕਰ ਸਕਦਾ। ਹਾਂ, ਬਾਣੀ ਪੜ੍ਹਨ ਤੋਂ ਕਿਸੇ ਨੂੰ ਨਹੀਂ ਰੋਕ ਸਕਦਾ ਕੋਈ, ਬਾਣੀ ਆਪਣੇ ਘਰ 'ਚ ਤੁਸੀਂ ਪੜ੍ਹ ਸਕਦੇ ਹੋ, ਕੀਰਤਨ ਕਰਨਾ ਤੁਸੀਂ ਆਪਣੇ ਸ਼ੌਂਕ ਨੂੰ ਆਪਣੇ ਘਰ ਵਿੱਚ ਕਰ ਸਕਦੇ ਹੋ, ਪਰ ਸੰਗਤੀ ਰੂਪ ਵਿੱਚ ਜੇ ਅਸੀਂ ਗੁਰੂ ਕੇ ਰਾਗੀ ਅਖਵਾਉਣਾ ਤੇ ਫਿਰ ਸਾਨੂੰ ਸਿਧਾਂਤ ਜਿਹੜੇ ਉਹ ਵੀ ਫੋਲੋ ਕਰਨੇ ਪੈਣਗੇ।
ਚਲੋ, ਆਪਾਂ ਇਸ ਗੱਲ ਨਾਲ ਸਹਿਮਤ ਹੋ ਜਾਂਦੇ ਹਾਂ। ਪਰ ਕਈ ਵਾਰ ਪਤਾ ਕੀ ਹੁੰਦਾ, ਇੱਕ ਹੁੰਦਾ ਵਾ ਵੀ ਜਿਸ ਤਰ੍ਹਾਂ ਕੋਈ ਇਤਿਹਾਸਕ ਜਗ੍ਹਾ ਹੁੰਦੀਆਂ ਜੀ। ਉੱਥੇ ਰੋਜ਼ਾਨਾ ਆਪਾਂ ਦਰਬਾਰ ਸਾਹਿਬ ਲੈ ਲਈਏ, ਅਨੰਦਪੁਰ ਸਾਹਿਬ ਲੈ ਲਈਏ, ਜਾਂ ਆਪਾਂ ਹੋਰ ਵੀ ਤਰਨਤਾਰਨ ਸਾਹਿਬ ਆ ਨਾ, ਜਦੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੰਦਰ ਜਿਹੜਾ ਕੀਰਤਨ ਕਰਦੇ ਆ ਨਾ ਮਰਜ਼ਾਦਾ ਦੇ ਨਾਲ, ਉੱਥੇ ਕੁਝ ਹੋਰ ਚੀਜ਼ ਹੁੰਦੀ ਆ। ਪ੍ਰਕਾਸ਼ ਉੱਥੇ ਵੀ ਆ ਜਿੱਥੇ ਉਹਨਾਂ ਕੀਰਤਨ ਕੀਤਾ, ਇਹ ਨਹੀਂ ਵੀ ਉੱਥੇ ਪ੍ਰਕਾਸ਼ ਨਹੀਂ ਹੈਗਾ।
ਹਾਂਜੀ, ਪ੍ਰਕਾਸ਼ ਜੀ।
ਪਰ ਵੇਖੋ, ਇੱਕ ਨਾਮੀ ਆ, ਹੋ ਸਕਦਾ ਵਾ ਵੀ ਸ੍ਰੀ ਸਾਹਿਬ ਭਾਈ ਗਿਆਨੀ ਹਰਜਿੰਦਰ ਸਿੰਘ ਜੀ ਹੋਣਾਂ ਨੇ ਆਪ ਉਹਨਾਂ ਨੂੰ ਆਵਾਜ਼ ਮਾਰ ਲਈ ਹੋਵੇ ਵੀ ਆਓ ਦਾ ਕੋਈ ਇੱਕ ਸ਼ਬਦ ਪੜ੍ਹੋ ਵੀ ਤੁਸੀਂ, ਹੋ ਸਕਦਾ ਉਹਨਾਂ ਨੇ ਉਹਨਾਂ ਦਾ ਸਤਿਕਾਰ ਕੀਤਾ ਹੋਵੇ ਵੀ ਇੱਕ ਨਾਮੀ ਆ, ਉਹ ਬੰਦਾ ਆਇਆ, ਜੇ ਉਹਨੂੰ ਕਹਿ ਕੇ ਇੱਕ ਸ਼ਬਦ ਪੜ੍ਹਾ ਦਿੱਤਾ, ਇਹਦੇ ਪਿੱਛੇ ਗੱਲ ਹੋਰ ਵੀ ਆ ਸਕਦੀ ਹੈ। ਪਤਾ ਨਹੀਂ ਗੁਰੂ ਸਾਹਿਬ ਨੇ ਕਿਹੜੇ ਵੇਲੇ ਕਿਹੜੇ ਬੰਦੇ ਤੇ ਕਦੋਂ ਕਿਰਪਾ ਕਰ ਦੇਣੀ। ਹਾਂ। ਹੋ ਸਕਦਾ ਉਹ ਉੱਥੇ 5 ਮਿੰਟ ਦਾ ਇੱਕ ਸ਼ਬਦ ਪੜ੍ਹਿਆ ਹੋਵੇ, 7 ਮਿੰਟ ਦਾ। ਹੋ ਸਕਦਾ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਉਹਦੇ ਮੰਦਰ ਇਹੋ ਗੱਲ ਚ ਆ ਜਾਏ ਵੀ ਮੈਨੂੰ ਇੰਨਾ ਮਾਣ ਸਤਿਕਾਰ ਮਿਲਿਆ ਤੇ ਕਿਉਂ ਨਾ ਹੋਵੇ ਮੈਂ ਕੀਰਤਨੀਆ ਬਣ ਜਾਵਾਂ। ਸਾਡੇ ਤੇ ਕੀਰਤਨ ਤੇ ਅੱਗੇ ਨਹੀਂ ਕੋਈ ਕਰਨ ਡਿਆ, ਅੱਗੇ ਤੇ ਇਸ ਬੰਨੇ ਕੋਈ ਆਉਣ ਨਹੀਂ ਡਿਆ। ਤੇ ਜੇ ਅੱਜ ਅਸੀਂ ਉਹਨਾਂ ਦਾ ਵਿਰੋਧ ਕਰ ਦਾਂਗੇ, ਭਲਕੇ ਸਾਡੇ ਕੋਲ ਕਿਹੜਾ ਆ ਜਾਊਗਾ?
ਬਸ ਗੱਲ ਮਰਿਆਦਾ ਤੇ ਆ ਰਹੀ ਹੈ ਨਾ ਜੀ। ਮਰਿਆਦਾ ਕਹਿੰਦੇ, ਮਰਿਆਦਾ ਰੱਖਣੀ ਹਰ ਇੱਕ ਗੁਰਸਿੱਖ ਨੂੰ, ਸਿਧਾਂਤ ਫੋਲੋ ਕਰਨਾ ਪੈਣਾ ਜੀ।
ਨਹੀਂ,
ਕਿਉਂਕਿ ਸਿੱਖੀ ਜਿਹੜੀ ਆ ਉਹ ਮਰਿਆਦਾ ਤੇ ਸਿਧਾਂਤਾਂ ਤੇ ਖੜੀ ਹੈ।
ਖੜੀ ਆ, ਮੰਨਦੇ ਆ। ਫਿਰ ਇਸ ਤਰ੍ਹਾਂ ਤਾਂ ਫਿਰ ਬੰਦਾ ਕਿਹੜਾ ਬੰਦਾ, ਜਦੋਂ ਆਪਾਂ ਬਾਣੀ ਪੜ੍ਹਦੇ ਆ ਜਾਂ ਕੋਈ ਸੰਥਿਆ ਲੈਂਦਾ, ਉਦੋਂ ਕਈ ਵਾਰ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਹੁੰਦਾ। ਫਿਰ ਆਪਾਂ ਉਹਨਾਂ ਨੂੰ ਕਹਿ ਦਾਂਗੇ, ਜਾ ਪਹਿਲਾਂ ਅੰਮ੍ਰਿਤ ਛਕ ਆ, ਫਿਰ ਬਾਣੀ ਸੰਥਿਆ ਕਰਾਉਣੀ ਹੈ। ਅੱਜ ਕਈ ਬੱਚੇ ਜਿਹੜੇ ਆ ਉਹ ਢਾਡੀ ਵੀ ਕਲਾ ਸਿੱਖ ਰਹੇ ਆ, ਉਹ ਕੀਰਤਨ ਵੀ ਸਿੱਖ ਰਹੇ ਆ, ਤਬਲਾ ਵੀ ਸਿੱਖ ਰਹੇ ਆ, ਪਰ ਉਹਨਾਂ ਦੇ ਵਿੱਚ ਅਜੇ ਅੰਮ੍ਰਿਤ ਨਹੀਂ ਛਕਿਆ ਹੁੰਦਾ। ਹੋ ਸਕਦਾ ਉਹ ਕੱਲ੍ਹ ਨੂੰ ਕਈਆਂ ਦੇ ਮਨ ਦੇ ਵਿੱਚ ਇਹ ਚੱਲਦੀ ਆ ਵੀ ਅਸੀਂ ਤਾਂ ਸਿਰਫ ਇੱਕ ਕਲਾਕਾਰ ਬਣਾਉਣਾ ਵਾ, ਤਾਂ ਕਰਕੇ ਸਿਖਾਉਣ ਡਏ ਆ। ਹੁਣ ਜਾਂ ਤਾਂ ਫਿਰ ਇਹ ਗੱਲ ਤਾਂ ਫਿਰ ਉੱਥੇ ਆਉਂਦੀ ਆ ਨਾ ਵੀ ਕੋਈ ਨਾ ਕੋਈ ਪ੍ਰਬੰਧਕਾਂ ਦੇ ਕੋਲ ਇੱਕ ਕਲੀਅਰ ਚੀਜ਼ ਚਾਹੀਦੀ ਆ। ਜਿੰਨਾ ਚਿਰ ਸਾਡੇ ਕੋਲ ਕਲੀਅਰ ਕੋਈ ਚੀਜ਼ ਨਹੀਂ ਮਿਲਦੀ, ਓਨਾ ਚਿਰ ਹੁਣ ਇਸ ਗੱਲ ਦਾ ਤੇ ਪਤਾ ਨਹੀਂ ਹੋ ਸਕਦਾ ਵੀ ਉਹਨਾਂ ਨੇ ਆਪਦੇ ਕੀ ਤਾਂ ਉਹਨਾਂ ਦੇ ਮਨ 'ਚ ਕੀ ਵਾਪਰਿਆ ਹੋਊਗਾ। ਉਹਨਾਂ ਨੇ ਆਵਾਜ਼ ਮਾਰ ਲਈ, ਜਾਂ ਉਹਨਾਂ ਦੇ ਮਨ ਦੇ ਅੰਦਰ ਕੀ ਤਾਂ ਅੰਦਰ ਕਿੰਨਾ ਕੁ ਫੁਰਨਾ, ਕਿੰਨਾ ਕੁ ਚਾਅ, ਕਿੰਨਾ ਕੁ ਉਹਨਾਂ ਦੇ ਅੰਦਰ ਸ਼ਰਧਾ ਆ ਗਈ ਹੋਊਗੀ ਵੀ ਮੈਂ ਵੀ ਇੱਕ ਸ਼ਬਦ ਪੜ੍ਹਾਂ। ਮੰਨਦੇ ਹਾਂ ਗੱਲ ਨੂੰ ਵੀ ਮਰਯਾਦਾ, ਰਹਿਤ ਮਰਯਾਦਾ ਜ਼ਰੂਰੀ ਆ, ਪਰ ਜੇ ਬਾਈ ਚਾਂਸ ਸ਼ਬਦ ਇੱਕ ਪੜ੍ਹ ਵੀ ਲਿਆ ਤੇ ਇੰਨਾ ਵਿਰੋਧ ਦੀ ਕਾਰਨ ਕਿਉਂ ਲੋੜ ਪੈ ਗਈ? ਭਲਕੇ ਕਿਹੜਾ ਬੰਦਾ ਸਟੇਜ ਤੇ ਆਊ ਸਾਡੀ ਤੇ?
ਗੱਲ ਇਹ ਹੋ ਰਹੀ ਹੈ ਨਾ ਜੀ, ਕਹਿੰਦੇ ਵੀ ਉਹ ਇੱਕ ਵੱਡਾ ਸਿੰਗਰ ਹੈ, ਉਹਨੂੰ ਇਸ ਕਰਕੇ ਟਾਈਮ ਦਿੱਤਾ ਗਿਆ। ਇਹ ਉਹਨਾਂ ਦੀ ਜਗ੍ਹਾ ਤੇ ਜੇ ਕੋਈ ਮਾੜਾ ਬੰਦਾ ਹੁੰਦਾ ਨਾ, ਕੋਈ ਗਰੀਬ ਬੰਦਾ ਹੁੰਦਾ ਜਾਂ ਕੋਈ ਬਹੁਤ ਛੋਟਾ ਬੰਦਾ ਹੁੰਦਾ, ਜੇ ਉਹ ਬੰਦੇ ਨੂੰ ਜੇ ਟਾਈਮ ਦਿੰਦੇ ਤੇ ਇਹਨਾਂ ਨੇ ਜਲੂਸ ਕੱਢ ਦੇਣਾ ਸੀ ਉਹਦਾ।
ਇਹ ਗੱਲ ਨਾਲ ਮੈਂ ਸਹਿਮਤ ਹਾਂ ਬਿਲਕੁਲ। ਇਹ ਗੱਲ ਮੈਂ ਮੰਨਦਾ, ਹੁੰਦੀ ਇਹ ਗੱਲ।
ਸੈਲੀਬ੍ਰਿਟੀ ਵੇਖ ਕੇ ਝੁਕਣਾ ਪੈਂਦਾ।
ਹਾਂ। ਚਲੋ, ਆਪਾਂ ਇਹ ਮੁੱਦਾ ਲੈ ਲਿਆ ਸੀ ਵੀ ਕੀਰਤਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਹਾਂ। ਇਸ ਗੱਲ ਦੇ ਮੈਂ ਹੱਕ 'ਚ ਇੰਨਾ ਕੁ ਕਹਿ ਦਿੰਦਾ ਵਾਂ ਵੀ ਕੋਈ ਗੱਲ ਨਹੀਂ। ਹਾਂ। ਜੇ ਉਹਨਾਂ ਨੇ ਕਰ ਲਿਆ ਨਾ,
ਜਾਂ ਹੋ ਸਕਦਾ ਆਉਂਦੇ ਸਾਲ ਨੂੰ ਜੁੜ ਜਾਵੇ ਅਗਲਾ।
ਜੁੜ ਜਾਵੇ, ਜਾਂ ਉਹਨਾਂ ਨੂੰ ਹੁਣ ਫਰਜ਼ ਕੀਤਾ ਭਾਈ ਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਉਹਨਾਂ ਨੂੰ ਕਹਿ ਦਿੱਤਾ ਹੋਵੇ ਵੀ ਭਾਈ ਆ ਜਾਓ, ਉਹਨਾਂ ਦਾ ਤੁਸੀਂ ਹਿਸਾਬ ਲਓ ਜਿਹੜੇ ਲੈਵਲ ਤੇ ਹੋ, ਹੋ ਸਕਦਾ ਉਹ ਲੈਵਲ ਤੇ ਵੇਖ ਕੇ ਉਹਨਾਂ ਨੇ ਆਖਿਆ ਹੋਵੇ ਵੀ ਚੱਲ ਇਹ ਨਾਮੀ ਸਿੰਗਰ ਆ, ਇਹਨਾਂ ਨੂੰ ਕਹਿੰਦੇ ਵੀ ਇੱਕ ਸ਼ਬਦ ਪੜ੍ਹ ਦਿਓ। ਹਾਂ। ਜੇ ਉੱਥੇ ਭਾਈ ਰਜਿੰਦਰ ਸਿੰਘ ਨੇ ਕਿਹਾ, ਫਿਰ ਉੱਥੇ ਉਹਦਾ ਤਾਂ ਕੋਈ ਦੋਸ਼ ਨਹੀਂ। ਹਾਂ। ਉਹਨੂੰ ਨਹੀਂ ਆਪਾਂ ਗਲਤ ਕਹਿ ਸਕਦੇ। ਜੀ। ਜੇ ਉਹਨਾਂ ਨੇ ਮੰਗ ਕੇ ਟਾਈਮ ਲਿਆ, ਫਿਰ ਮੰਨ ਲੈਂਦੇ ਆ ਵੀ ਚਲੋ ਉਹਨਾਂ ਨੂੰ ਨਹੀਂ ਸੀ ਟਾਈਮ ਲੈਣਾ ਚਾਹੀਦਾ। ਹਾਂ। ਜੇ ਉਹਨਾਂ ਮੰਗ ਕੇ ਟਾਈਮ ਲਿਆ, ਫਿਰ ਪ੍ਰਬੰਧਕਾਂ ਨੂੰ ਟਾਈਮ ਨਹੀਂ ਸੀ ਦੇਣਾ ਚਾਹੀਦਾ ਵੀ ਭਾਈ ਇੱਥੇ ਗੁਰਮਤਿ ਦੇ ਹਿਸਾਬ ਨਾਲ ਕੀਰਤਨ ਹੋਣਾ। ਹਾਂ। ਫਿਰ ਤੇ ਇਹ ਗੱਲ ਸਾਰੇ ਬੰਨੇ
ਹੋ ਸਕਦਾ ਹੈ ਬਾਅਦ ਚ ਮੁੜ ਕੇ ਸਾਡੇ ਬੰਦੇ ਉਲਟ ਚੱਲ ਪੈਂਦੇ ਵੀ ਲੈ ਆਓ ਜੀ, ਉਹਨੇ ਸਮਾਂ ਮੰਗਿਆ, ਦੇ ਦੇਣਾ ਚਾਹੀਦਾ ਹੈ। ਕਿਉਂਕਿ ਸਾਡੀ ਸੋਚ ਜਿਹੜੀ ਆ ਨਾ, ਉਹ ਵੱਖਰੀ ਵੱਖਰੀ ਜੁੜੀ ਹੋਈ, ਕਿਉਂਕਿ ਹਰ ਬੰਦਾ ਆਪਣੇ ਵਾਂਗੂ ਨਹੀਂ ਸੋਚਦਾ।
ਮੈਂ ਤੇ ਇਸੇ ਕਰਕੇ ਗੱਲਾਂ ਦੋਵੇਂ ਪੱਖ ਲੈ ਕੇ ਚੱਲਦਾ ਹੁੰਦਾ ਵੀ ਜੇ ਉਹਨਾਂ ਨੇ ਭਾਈ ਰਜਿੰਦਰ ਸਿੰਘ ਸ੍ਰੀਨਗਰ ਨੇ ਕਹਿ ਦਿੱਤਾ, ਉਹਨਾਂ ਨੇ ਕੀਰਤਨ ਕਰ ਦਿੱਤਾ। ਬਾਈ ਚਾਂਸ ਉਹ ਨਹੀਂ ਕਹਿੰਦੇ, ਜੇ ਉਹਨਾਂ ਪ੍ਰਬੰਧਕਾਂ ਨੂੰ ਟਾਈਮ ਮੰਗਿਆ ਤਾਂ ਉਹਨਾਂ ਨੇ ਵੇਖਿਆ ਵੀ ਯਾਰ ਇੱਕ ਨਾਮੀ ਬੰਦਾ, ਇਹਨੂੰ ਮੋੜਿਆ ਨਹੀਂ ਜਾਣਾ ਚਾਹੀਦਾ, 5 ਮਿੰਟ ਟਾਈਮ ਦੇ ਦਿਓ। ਉਹਨਾਂ ਨੇ ਟਾਈਮ ਦੇ ਦਿੱਤਾ, ਕੋਈ ਗੱਲ ਨਹੀਂ। ਪਰ ਜਿਹੜੀ ਤੁਸੀਂ ਇਹ ਗੱਲ ਕਰਦੇ ਜੇ ਨਾ ਵੀ ਉੱਥੇ ਕੋਈ ਛੋਟਾ ਕੀਰਤਨੀਆ ਹੁੰਦਾ, ਹੋ ਸਕਦਾ ਟਾਈਮ, ਇਹ ਬਿਲਕੁਲ ਹੁੰਦੀ ਆ, ਨਹੀਂ ਦਿੱਤਾ ਜਾਂਦਾ। ਵੱਡੀਆਂ ਸਟੇਜਾਂ ਉੱਤੇ ਛੋਟਿਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਮੈਂ ਇਹੋ ਗੱਲ ਤੇ ਅੱਗੇ ਤੁਹਾਡੇ ਨਾਲ ਕਰਦਾ ਹੁੰਦਾ ਕਈ ਵਾਰ ਵੀ ਉੱਥੇ ਉਹ ਪਹਿਲਾਂ ਹੀ ਵੇਖ ਲੈਂਦੇ ਵੀ ਨਹੀਂ ਭਾਈ ਸੱਦਿਆ ਵਾ, ਤੂੰ ਚੱਲ ਪਿਛਾਂਹ।
ਸੱਦੇ ਤੋਂ ਬਿਨਾਂ ਟਾਈਮ ਨਹੀਂ ਦੇਣਾ।
ਤੈਨੂੰ ਨਹੀਂ ਮਿਲਣਾ ਟਾਈਮ, ਭੱਜ ਜਾ। ਸਹੀ। ਕਰਦੇ ਇਹ ਗੱਲ। ਇਹ ਜ਼ਰੂਰ ਆ ਵੀ ਇੱਕ ਨਾਮੀ ਵੇਖ ਕੇ ਉਹਨੂੰ ਉਸ ਸਟੇਜ ਉੱਤੇ ਬਹਾ ਦਿੱਤਾ। ਜੇ ਇੱਥੇ ਕੋਈ ਆਮ ਕੀਰਤਨੀਆ ਗਿਆ ਹੁੰਦਾ ਨਾ, ਭਾਈ ਰਜਿੰਦਰ ਸਿੰਘ ਸ੍ਰੀਨਗਰ ਨਿਗਾਹ 'ਚ ہوندا وی ایہہ ਬੰਦਾ ਕੀਰਤਨ ਕਰ ਲੇਂਦਾ، ਹੋ ਸਕਦਾ ਉਹਨੂੰ ਆਵਾਜ਼ ਨਾ ਵੱਜਦੀ۔ ਹਾਂ। ਸੱਚਾਈ ਹੈ।
ਸਿਰਫ ਉਹਨੂੰ ਇੱਕ ਸੈਲੀਬ੍ਰਿਟੀ ਹੋਣ ਕਰਕੇ। ਆਪਾਂ ਇੱਕ ਸ਼ੁਰੂਆਤੀ ਤੌਰ ਤੇ ਗੱਲਬਾਤ ਜਿਹੜੀ ਕਰ ਰਹੇ ਹਾਂ ਨਾ, ਮੈਨੂੰ ਯਾਦ ਆ ਗਿਆ, ਕਿਸੇ ਸੱਜਣ ਨੇ ਹੋਰ ਮੈਨੂੰ ਭੇਜਿਆ ਸੀ ਲਿਖ ਕੇ ਕੁਛ, ਤੇ ਮੈਂ ਕਿਹਾ ਉਹ ਗੱਲ ਕਲੀਅਰ ਕਰ ਹੀ ਲਈਏ। ਕਹਿੰਦਾ ਵੀ ਅੱਜ ਜੇ ਅਸੀਂ ਉਹ ਪਤਿਤ ਸਿੱਖ ਨੂੰ ਆਪਾਂ ਸਮਾਂ ਦੇ ਦਿੰਦੇ ਨਾ ਜੀ ਸਟੇਜ ਤੇ, ਕੱਲ੍ਹ ਨੂੰ ਵਿਆਹਾਂ ਸ਼ਾਦੀਆਂ ਤੇ ਨਚਾਰ ਵੀ ਜਾਂਦੇ ਨੇ ਆਹ ਜਿਹੜੇ ਆ ਮਲਵਈ ਗਿੱਧੇ ਵਾਲੇ, ਭੰਗੜੇ ਵਾਲੇ, ਕਹਿੰਦਾ ਕੱਲ੍ਹ ਨੂੰ ਫਿਰ ਉਹ ਵੀ ਜਾ ਕੇ ਤੇ ਮਹਾਰਾਜ ਦੀ ਹਜ਼ੂਰੀ ਵਿੱਚ ਜਾ ਕੇ ਉਹ ਗਾਉਣ ਲੱਗ ਪੈਣਗੇ ਕੀਰਤਨ, ਉਹ ਵੀ ਕਰ ਲੈਣ, ਫਿਰ ਉਹਨਾਂ ਤੋਂ ਕਰਾ ਲਿਆ ਕਰੋ, ਫਿਰ ਰਾਗੀਆਂ ਢਾਗੀਆਂ ਦੀ ਕੀ ਲੋੜ ਆ?
ਨਹੀਂ, ਉਸ ਤਰ੍ਹਾਂ ਇਹੋ ਜਿਹੀ ਨੌਬਤ ਨਹੀਂ ਆਉਂਦੀ ਕੋਈ। ਇਹੋ ਜਿਹੀ ਨੌਬਤ ਨਹੀਂ ਆਉਂਦੀ ਆ ਤੇ ਕਦੇ ਹੋਣੀ
ਇਹ ਮੈਨੂੰ ਕਿਸੇ ਨੇ ਲਿਖ ਕੇ ਭੇਜਿਆ, ਮੈਨੂੰ ਤਾਂ ਯਾਦ ਆਇਆ, ਮੈਂ ਕਿਹਾ
ਇਹੋ ਜਿਹੀ ਨੌਬਤ ਨਹੀਂ, ਇੰਨਾ ਵੀ ਨਹੀਂ ਕੰਮ ਵੱਧ ਚੱਲਿਆ ਹੁੰਦਾ ਵੀ ਇਹੋ ਹੀ ਆਪਾਂ ਕੋਈ ਨਿੱਕੀ ਜਿਹੀ ਗੱਲ ਹੋਈ ਦੀ ਤੇ ਉਹਦੇ ਮਗਰ ਆਪਾਂ ਛੱਜ ਹੀ ਬੰਨ੍ਹ ਦਈਏ, ਐਡੀ ਗੱਲ ਨਹੀਂ ਹੁੰਦੀ। ਐਡੀ ਗੱਲ ਨਹੀਂ ਹੋ ਸਕਦੀ ਵੀ ਐਵੇਂ ਜਿਹਦਾ ਜੀ ਕਰੂ ਹਾਰੀ ਸਾਡਾ ਸਟੇਜ ਤੇ ਚੜ੍ਹ ਜੂਗਾ। ਉਹ ਤੇ ਇੱਕ ਆਪਾਂ ਗੱਲ ਪਹਿਲਾਂ ਕਰ ਹਟੇ ਆਂ ਵੀ ਇੱਕ ਨਾਮੀ ਸਿੰਗਰ ਆ। ਮੈਂ ਚਲੋ ਉਹਦੀ ਨਾ ਤਾਂ ਕੋਈ ਮੈਨੂੰ ਮੇਰੀ ਸ਼ਕਲ ਨਹੀਂ ਸਾਹਮਣੇ ਉਹਦੀ ਆਉਂਦੀ ਵੀ ਉਹ ਸਰਦਾਰ ਵਾ ਜਾਂ ਮੋਨਾ ਵਾ।
ਨਹੀਂ, ਮੋਨਾ ਹੀ ਆ।
ਹੈਂ?
ਮੋਨਾ ਹੀ ਆ।
ਚਲੋ ਮੋਨਾ ਹੀ ਆ।
ਤੁਸੀਂ ਗਾਣਾ ਸੁਣਿਆ ਹੋਊਗਾ, ਦਿਲ ਲੈ ਗਈ ਕੁੜੀ ਗੁਜਰਾਤ ਦੀ, ਪੁਰਾਣਾ ਗੀਤ।
ਮੈਂ ਨਾ ਉਹਨੂੰ ਸ਼ਕਲੋਂ ਨਹੀਂ ਜਾਣਦਾ, ਜੇ ਸ਼ਕਲੋਂ ਜਾਣਦਾ ਫਿਰ ਥੋੜ੍ਹੀ ਜਿਹੀ ਤਰੀਕੇ ਨਾਲ ਹੋਰ ਗੱਲ ਕਿਸੇ ਤਰੀਕੇ ਨਾਲ ਕਰ ਲਈ ਦੀ ਆ। ਇਹ ਨਹੀਂ ਮੈਨੂੰ ਪਤਾ ਵੀ ਉਹ ਸਰਦਾਰ ਆ, ਪੱਗ ਬੰਨ੍ਹਦਾ ਜਾਂ ਮੋਨਾ, ਮੈਂ ਨਹੀਂ
ਮੋਨਾ, ਪਰ ਸਟੇਜ ਤੇ ਸਰਦਾਰ ਨੇ ਪੱਗ ਬੱਧੀ ਹੋਈ ਉਹਨੇ।
ਸਟੇਜ ਤੇ ਪੱਗ ਬੱਧੀ ਐ?
ਸਟੇਜ ਤੇ ਪੱਗ ਬੱਧੀ।
ਹੋ ਸਕਦਾ ਕੀ ਪਤਾ ਕਿੰਨਾ ਕੁ ਉਹਦੇ ਸ੍ਰੀਨਗਰ ਵਾਲੇ ਦੇ ਮਨ ਨੂੰ ਚੰਗਾ ਲੱਗਾ ਹੋਵੇ, ਯਾਰ ਪੱਗ ਬੰਨ੍ਹ ਕੇ ਆਇਆ ਤੇ ਹੋ ਸਕਦਾ ਅੱਜ ਕੀਰਤਨ ਕਰੇ ਤੇ ਬੰਦਾ ਮੋੜ ਮੁੜ ਜੇ। ਗੱਲ ਤੇ ਉਹ ਕਰਦੇ ਆ ਵੀ ਸਾਨੂੰ ਆਪਦੇ ਨਾਲ ਲਾਉਣਾ ਪੈਣਾ, ਜੇ ਐਡੀ ਨਫ਼ਰਤ ਸਾਡੇ ਅੰਦਰ ਭਰੀ ਗਈ ਨਾ, ਸਾਡੇ ਤੋਂ ਤੇ ਅੱਗੇ ਬੜਾ ਕੁਛ ਟੁੱਟ ਗਿਆ ਵਾ। ਕਿੰਨੇ ਢਾਡੀ ਆ, ਕਿੰਨੇ ਕਥਾਵਾਚਕ, ਕਿੰਨੇ ਪ੍ਰਚਾਰਕ, ਕਿੰਨੇ ਗੁਰੂ ਘਰ ਦੇ ਗ੍ਰੰਥੀ ਆ, ਜਿਹੜੇ ਇਸ ਲੀਹ ਨੂੰ ਛੱਡ ਚੁੱਕੇ ਆ। ਛੱਡੇ ਇਸ ਕਰਕੇ ਜਦੋਂ ਝਿੜਕੀ ਜਾਣਾ, ਝਿੜਕੀ ਜਾਣਾ, ਕੈਨੇਡਾ ਦੀ ਵੀਡੀਓ ਚੱਲਣ ਡਈ ਆ। ਉਹ ਸਿੰਘ ਵਿਚਾਰਾ ਕਹਿਣ ਡਿਆ ਵੀ ਆਹ ਜਿਹੜਾ ਮੈਂ ਅੱਜ ਕੀਰਤਨ ਕਰਨ ਡਿਆ, ਮੈਂ ਇਹ ਕੀਰਤਨ ਕਰਕੇ ਮੈਨੂੰ ਆਪਣੇ ਘਰ ਵਿੱਚ ਘਲਾਇਆ ਜਾਵੇ। ਇੱਕ ਤੇ ਮੈਂ ਬੱਚਿਆਂ ਤੋਂ ਦੂਰ ਹਾਂ, ਇੱਕ ਤੁਹਾਡੀਆਂ ਝਿੜਕਾਂ ਸਾਡੇ ਤੋਂ ਨਹੀਂ ਸਹੀਆਂ ਜਾਂਦੀਆਂ। ਵੀਡੀਓ ਚੱਲਣ ਨਹੀਂ, ਉਸ ਮਸਲੇ ਦਾ ਉਹ ਵੀਡੀਓ ਤੇ ਜੇ ਇੰਨੀ ਕੁ ਚੱਲਦੀ ਹੈ ਨਾ, ਵਿਚਾਰੇ ਨੇ ਇੰਨੀ ਕੁ ਕੀਤੀ ਹੈ ਨਾ।
ਡਈ। ਮਸਲਾ ਕੀ ਤੁਹਾਨੂੰ ਪਤਾ ਸ਼ਾਇਦ?
ਤੇ ਜਦੋਂ ਅੱਜ ਉਹ ਘਰ ਆ ਜਾਊਗਾ, ਅੱਜ ਵਿਦੇਸ਼ ਦੀ ਧਰਤੀ ਤੇ ਬੈਠਾ, ਕੀ ਪਤਾ ਕੀ ਘਰ ਦੀ ਮਜਬੂਰੀ ਆ, ਹੈ ਨਾ, ਪਰਿਵਾਰ ਦੀ ਕੀ ਪਤਾ ਕੀ ਮਜਬੂਰੀ ਆ। ਜੇ ਅੱਜ ਉੱਥੋਂ ਕੈਨੇਡਾ ਛੱਡ ਕੇ ਪੰਜਾਬ ਆਉਂਦਾ ਤੇ ਕੀ ਪਤਾ ਉਹਨੇ ਫਿਰ ਕਿਹੜੇ ਬੰਨੇ ਜਾਣਾ। ਅਗਲਾ ਆਖੂ ਮੇਰੀ ਆਵਾਜ਼ ਚੰਗੀ ਆ, ਮੈਂ ਕਲਾਕਾਰ ਬਣ ਜਾਂ, ਜਾਂ ਕੋਈ ਨਾ ਕਿਸੇ ਬੰਨੇ ਤਾਂ ਤੁਰੂਗਾ, ਇਹਨੇ ਘਰ ਤੇ ਚਲਾਉਣਾ ਉਹਨਾਂ ਨੇ ਆਪਣਾ।
ਜਦੋਂ ਅਸੀਂ ਵਾਰ ਹਰ ਨਿੱਕੀ ਨਿੱਕੀ ਗੱਲ ਤੇ ਵਿਰੋਧ ਕਰਦੇ।
ਹਰ ਨਿੱਕੀ ਨਿੱਕੀ ਗੱਲ ਤੇ ਵਿਰੋਧ ਨਹੀਂ ਚਾਹੀਦਾ ਸਾਨੂੰ। ਜਿੰਨਾ ਚਿਰ ਗੱਲ ਤੇ ਉੱਥੇ ਆਉਂਦੀ, ਜਿੰਨਾ ਚਿਰ ਅਸੀਂ ਗਲਾਵੇਂ 'ਚ ਨਹੀਂ, ਐਡਾ ਵਿਰੋਧ ਨਹੀਂ ਕਰਨਾ ਚਾਹੀਦਾ। ਕੀਰਤਨ ਕਰ ਦਿੱਤਾ ਤੇ ਵਿਰੋਧ ਕਰ ਲਓ। ਜੇ ਕਿਸੇ ਨੇ ਕੋਈ ਕਵੀਸ਼ਰੀ ਕਲਾ ਦੇ ਵਿੱਚ ਕਿਸੇ ਨੇ ਫਰਜ਼ ਕੀਤਾ ਪਤਿਤ ਆ, ਤੇ ਉਹਨੇ ਕਵੀਸ਼ਰੀ ਦੀ ਵਾਰ ਗਾ ਤੀ ਤੇ ਉਹਦਾ ਦਬਾ ਦਬ ਜਲੂਸ ਕੱਢ ਦਿਓ, ਫਿਰ ਅਗਲਾ ਦੂਜੇ ਬੰਨੇ ਜਾ ਕੇ ਪ੍ਰਚਾਰਕ ਬਣ ਜੂ, ਚੰਗੇ ਰਹੋਗੇ? ਪਿੱਟੀ ਤੇ ਅੱਗੇ ਜਾਂਦੇ ਆ ਵੀ ਸਾਡੀ ਸਿੱਖ ਕੌਮ ਉੱਧਰ ਤੁਰੀ ਜਾਂਦੀ ਹੈ। ਮੇਰਾ ਤੇ ਇਹ ਸੁਝਾਅ ਆ, ਮੈਂ ਆਪਣਾ ਮੰਨਣਾ ਇਹ ਮੰਨਦਾ ਵੀ ਭਾਵੇਂ ਕਿਸੇ ਵੀ ਕਿਸਮ ਦਾ ਬੰਦੇ ਨੂੰ ਇੱਕ ਵਾਰੀ ਗਲ ਨਾ ਲਾਓ, ਗਲ ਨਾ ਲਾ ਕੇ ਉਹਨੂੰ ਜਦੋਂ ਸਮਝਾਵਾਂਗੇ ਤੇ ਐਡੀ ਨਹੀਂ ਗੱਲ, ਆਪਾਂ ਨੂੰ ਤੇ ਕਿਸੇ ਨੇ ਲਾ ਕੇ ਸਮਝਾਇਆ, ਆਪਾਂ ਕਿਹੜੇ ਸਿੱਧੇ ਇੱਥੋਂ ਹੀ ਸਮਝ ਗਏ, ਸਾਨੂੰ ਵੀ ਤੇ ਕਿਸੇ ਸਮਝਾਇਆ ਹੀ ਹੈ ਵੀ ਭਾਈ ਆਹ ਲੀਹ ਨਹੀਂ, ਆਹ ਲੀਹ ਚੰਗੀ ਹੈ। ਤੇ ਸਤਿਗੁਰਾਂ ਦੀ ਕਿਰਪਾ।
ਇਹ ਤੇ ਜਥੇਦਾਰ ਸਾਹਿਬ ਦਾ ਵੀ ਬਿਆਨ ਆ ਗਿਆ, ਉਹ ਕਹਿੰਦਾ ਨਹੀਂ, ਇੱਕ ਪਤਿਤ ਜਿਹੜਾ ਉਹ ਕੀਰਤਨ ਨਹੀਂ ਕਰ ਸਕਦਾ। ਹੁਣ ਕੀ ਕਰੋਗੇ? ਤੁਹਾਡਾ ਕੌਮ ਦਾ ਆਗੂ ਕਹਿ ਰਿਹਾ।
ਕੌਮ ਦਾ ਆਗੂ ਕਹਿੰਦਾ ਨਾ, ਕੌਮ ਦੇ ਆਗੂ ਨੂੰ ਫਿਰ ਵੀਡੀਓ ਘੱਟ ਮਿਲੀਆਂ ਹੋਣੀਆਂ। ਕਿੰਨੇ ਗੁਰਦੁਆਰੇ ਜਿੱਥੇ ਗ੍ਰੰਥੀ ਰੱਖੇ ਲੋਕਾਂ ਨੇ ਮੋਨੇ, ਉੱਥੇ ਕਿਉਂ ਨਹੀਂ ਜਾਂਦੇ? ਦਿੱਲੀ ਦੇ ਵਿੱਚ ਚਲੋ ਕਿੰਨੇ ਗੁਰਦੁਆਰੇ ਜਿੱਥੇ ਮੋਨੇ ਲੋਕ ਪਾਠ ਕਰਦੇ, ਪੰਜ ਗ੍ਰੰਥੀ ਤੇ ਪੰਜੇ ਪਾਠ ਕਰਦੇ, ਸਿਰਾਂ ਤੇ ਰੁਮਾਲੇ ਬੱਧੇ, ਆਪਾਂ ਵੀਡੀਓ ਵੇਂਹਦੇ ਨਹੀਂ? ਉਹ ਵੀਡੀਓ ਕਦੇ ਜਥੇਦਾਰ ਵੇਂਹਦਾ ਨਹੀਂ? ਅੱਜ ਇੱਕ ਮਾੜਾ ਜਿਹਾ ਮੁੱਦਾ ਉਹਨੇ, ਇਹ ਜਿਹੜੇ ਜਥੇਦਾਰ ਆ ਨਾ, ਇਹ ਜਥੇਦਾਰ ਵੇਂਹਦੇ ਥੱਲੇ ਲੋਕ ਕਿਸ ਤਰ੍ਹਾਂ ਦੇ ਆ, ਕਿੱਧਰਲੇ ਬੰਨੇ ਪਾਸਾ ਜ਼ਿਆਦਾ ਢੁਕਦਾ। ਜੇ ਤਾਂ ਵਿਰੋਧ ਵਾਲੇ ਬੰਨੇ ਆ, ਜਥੇਦਾਰ ਨੇ ਉਹ ਹੁਕਮਨਾਮਾ ਜਾਰੀ ਕਰ ਦੇਣਾ, ਉਹ ਆਵਾਜ਼ ਦੇ ਦੇਣੀ ਹੈ। ਜੇ ਦਿਖਿਆ ਵਾ ਵੀ ਵਿਰੋਧ ਘੱਟ ਹੋਇਆ ਵਾ ਦੂਜੇ ਬੰਨੇ, ਉਹਨਾਂ ਉੱਧਰਲੇ, ਇਹਨਾਂ ਵੇਖ ਕੇ ਚੱਲਣਾ ਵਾ, ਆਪਦੇ ਦਿਮਾਗੋਂ ਥੋੜ੍ਹਾ ਚੱਲਦੇ ਹੋ।
ਭਾਵੇਂ ਬੇਸ਼ੱਕ ਇਹਨੂੰ ਗੁੱਸਾ ਲੱਗੇ, ਆਪਦੇ ਦਿਮਾਗੋਂ ਨਹੀਂ ਚੱਲਦੇ। ਇਹ ਵੇਖਦੇ ਵੀ ਪੱਲਾ ਕਿੱਧਰ ਭਾਰੀ ਆ, ਜਿੱਧਰ ਪੱਲਾ ਭਾਰੀ ਉੱਧਰ ਬਿਆਨ ਦੇ ਕੇ ਆਪ ਸੱਚੇ ਹੋ ਜਾਓ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਇਹ ਸਨ ਗਿਆਨੀ ਅਵਤਾਰ ਸਿੰਘ ਜੀ ਧਾਰੀਵਾਲ, ਤੇ ਆਪਾਂ ਵੱਖ-ਵੱਖ ਵਿਸ਼ਿਆਂ ਤੇ ਵਿਵਾਦਤ ਜੋ ਵੀ ਸ਼ਹੀਦਾਂ ਦੇ ਦਿਨਾਂ ਦੇ ਵਿੱਚ, ਸ਼ਹੀਦੀ ਦਿਹਾੜਿਆਂ ਦੇ ਦਿਨਾਂ ਵਿੱਚ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ, ਉਹਨਾਂ ਤੇ ਆਪਾਂ ਕੋਸ਼ਿਸ਼ ਕੀਤੀ ਹੈ ਕਿ ਇੱਕ ਪ੍ਰਚਾਰਕ ਹੋਣ ਦੇ ਨਾਤੇ ਇਹ ਕੀ ਸੋਚਦੇ ਨੇ। ਤੁਹਾਡੀ ਆਪਣੀ ਸੋਚ ਹੋ ਸਕਦੀ ਹੈ, ਇਹਨਾਂ ਦੀ ਆਪਣੀ ਸੋਚ ਹੋ ਸਕਦੀ ਹੈ, ਮੇਰੀ ਆਪਣੀ ਸੋਚ ਹੋ ਸਕਦੀ ਆ। ਕਈ ਵਾਰੀ ਹੁੰਦਾ ਵਾ ਵੀ ਮਤਭੇਦ ਹੋ ਸਕਦੇ ਆ, ਪਰ ਸਿਧਾਂਤ ਸਾਡਾ ਇੱਕ ਹੀ ਹੈ, ਉਹ ਹੈ ਗੁਰੂ ਘਰ ਦੀ ਸਿੱਖੀ ਦਾ ਪ੍ਰਚਾਰ ਜਿਹੜੇ ਵੀ ਤਰੀਕੇ ਨਾਲ ਹੁੰਦਾ ਹੈ, ਉਸ ਤਰੀਕੇ ਨਾਲ ਅਸੀਂ ਕਰਿਆ ਕਰੀਏ। ਤੇ ਇੱਕ ਦੋ ਗੱਲਾਂ ਨਾਲ ਮੈਂ ਇਹਨਾਂ ਨਾਲ ਬਹੁਤ ਸਹਿਮਤ ਹਾਂ ਵੀ ਕਿਸੇ ਨੂੰ ਅਸੀਂ ਜ਼ਬਰਦਸਤੀ ਥੋਪ ਵੀ ਨਹੀਂ ਸਕਦੇ ਆਪਣਾ ਫੈਸਲਾ। ਤੇ ਨਾਲ ਦੀ ਨਾਲ ਉਹਨਾਂ ਸਿੰਘਾਂ ਨੂੰ ਵੀ ਬੇਨਤੀ ਆ ਵੀ ਭਾਈ ਕੋਸ਼ਿਸ਼ ਕਰਿਆ ਕਰੋ ਵੀ ਜੇ ਪਿਆਰ ਦੇ ਨਾਲ ਕਿਸੇ ਨੂੰ ਸਮਝਾਇਆ ਜਾ ਸਕਦਾ ਹੈ ਤੇ ਸਮਝਾਇਆ ਵੀ ਜਾ ਸਕਦਾ, ਕੋਈ ਬਹੁਤਾ ਵੱਡਾ ਵਿਸ਼ਾ ਨਹੀਂ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।